ਜਦੋਂ ਆ ਜਿਹੜਾ ਝੱਖੜ ਆਇਆ, ਉਹਦੀ ਕਵਰੇਜ ਕਰ ਰਹੇ ਸਾਡੇ ਇੱਕ ਪੱਤਰਕਾਰ ਅ, ਜਿਹੜਾ ਅਵਿਨਾਸ਼ ਕੰਬੋਜ, ਉਹਨਾਂ ਦਾ ਅਹ, ਉਹਨਾਂ ਦੇ ਨਾਲ ਦੁਰਘਟਨਾ ਵਾਪਰ ਗਈ, ਉਹਨਾਂ ਦੀ ਮੌਤ, ਮੌਕੇ ਦੀ ਮੌਤ ਹੋ ਗਈ ਹੈ।
ਅਵਿਨਾਸ਼ ਜੀ।
ਤੇ ਹਾਲਾਂਕਿ ਇਹਦੇ ਵਿੱਚ ਅਹ, ਜਿਹੜੀ ਬਿਜਲੀ ਬੋਰਡ ਹੈ ਉਹਦੀ ਵੀ ਅਣਗਹਿਲੀ ਹੈਗੀ ਹੈ ਔਰ ਕਾਰਪੋਰੇਸ਼ਨ ਦੀ ਵੀ ਅਣਗਹਿਲੀ ਹੈਗੀ ਹੈ। ਤੇ ਅਹ, ਉਹਨਾਂ ਦੇ ਮਤਲਬ ਅੱਜ ਸਾਰਾ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਇੱਥੇ ਬੈਠਾ ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਬਾਹਰ। ਸਵੇਰੇ ਪੋਸਟਮਾਰਟਮ ਹੋਣਾ ਹੈਗਾ। ਤੇ ਮੈਂ ਕਿਉਂਕਿ ਉਹ ਆਪਣੀ ਡਿਊਟੀ ਨਿਭਾ ਰਹੇ ਸੀਗੇ, ਜਿਹੜੀ ਉਹ ਲੋਕਾਂ ਵਾਸਤੇ ਨਿਭਾ ਰਹੇ ਸੀਗੇ, ਲੋਕਾਂ ਨੂੰ ਚੌਕਸ ਕਰ ਰਹੇ ਸੀਗੇ ਕਿ ਜਿਹੜੀ ਹਨੇਰੀ ਆ ਰਹੀ ਹੈ ਕਿ ਕਿੰਨੀ ਖਤਰਨਾਕ ਹੈ, ਤੁਸੀਂ ਘਰਾਂ ਤੋਂ ਬਾਹਰ ਨਾ ਨਿਕਲੋ ਤੇ ਜਾਂ ਆਪਣੇ ਸੇਫ ਥਾਵਾਂ ਤੇ ਰਹੋ। ਤੇ ਇਸ ਇਸ ਦੌਰਾਨ ਜੋ ਉਹਨਾਂ ਨਾਲ ਦੁਰਘਟਨਾ ਵਾਪਰੀ ਹੈਗੀ ਹੈ ਤੇ ਇਹਦੇ ਇਹ ਵਿੱਚ ਵਿੱਚ ਜੋ ਜੋ ਉਹਨਾਂ ਨੂੰ ਆਪਣੀ ਜਾਨ ਦੇਣੀ ਪਈ ਹੈਗੀ ਹੈ, ਤੇ ਇਸ ਮਾਮਲੇ 'ਚ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇੱਕ ਤਾਂ ਉਹਨਾਂ ਨੂੰ ਮਤਲਬ ਪਰਿਵਾਰ ਦੇ ਇੱਕ ਮੈਂਬਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਕਿਉਂਕਿ ਉਹਨਾਂ ਦੇ ਤਿੰਨ ਬੱਚੇ ਨੇ ਛੋਟੇ ਛੋਟੇ, ਉਹਨਾਂ ਦਾ ਜੀਵਨ ਯਾਪਨ ਕਰਨਾ ਬਹੁਤ ਮੁਸ਼ਕਲ ਹੈਗਾ ਇਕੱਲੀ ਔਰਤ ਵਾਸਤੇ, ਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਢੁਕਵੀਂ, ਜਿਹੜੀ ਯੋਗ ਨੌਕਰੀ ਹੈ ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ। ਤੇ ਦੂਜੇ ਮਤਲਬ ਜਿਹੜਾ ਵੱਧ ਤੋਂ ਵੱਧ ਮੁਆਵਜ਼ਾ ਹੈਗਾ, ਜਿਵੇਂ ਸਾਰੇ ਮੰਗ ਕਰ ਰਹੇ ਨੇ ਕਿ ਕਰੋੜ ਦਾ ਮੁਆਵਜ਼ਾ, ਉਹ ਵੀ ਦਿੱਤਾ ਜਾਵੇ ਤਾਂ ਕਿ ਇੱਕ ਬੱਚਿਆਂ ਦੀ ਸੇਫਟੀ ਭਵਿੱਖ ਵਾਸਤੇ, ਉਹਨਾਂ ਦਾ ਸੁਰੱਖਿਅਤ ਭਵਿੱਖ ਹੋ ਸਕੇ, ਉਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ।
ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ।
ਇਹ ਕਾਰਪੋਰੇਸ਼ਨ ਦੀ ਹੈ ਜੀ। ਮੈਂ ਬਾਹਰ ਖੜਾ ਸੀ, ਇਹ ਮੇਰਾ ਭਰਾ ਹੈ ਧਰਮਿੰਦਰ ਤੇ ਅਵਿਨਾਸ਼ ਜੀ ਇੱਥੇ ਕਵਰੇਜ ਕਰਨ ਆਏ ਸੀਗੇ ਜੀ। ਤੇ ਇੱਕਦਮ ਸਾਨੂੰ ਆਵਾਜ਼ ਆਈ ਖੰਭਾ ਗਿਰਿਆ, ਤੇ ਇਹਨੇ ਮੈਨੂੰ ਚੀ ਆਵਾਜ਼ਾਂ ਮਾਰੀਆਂ ਵੀ ਆ ਜਾ ਭਾਈ, ਕਹਿੰਦਾ ਅਵਿਨਾਸ਼ ਦੇ ਉੱਪਰ ਖੰਭਾ ਗਿਰ ਗਿਆ ਜੀ। ਤੇ ਅਸੀਂ ਕੱਢਿਆ ਜੀ, ਜਦੋਂ ਚੱਕਿਆ ਨਹੀਂ ਗਿਆ ਜੀ ਖੰਭਾ ਸਾਡੇ ਤੋਂ, ਮਸਾਂ ਕੱਢਿਆ, ਉਹ ਹਸਪੀਟਲ ਲੈ ਗਏ ਅਸੀਂ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਖੰਭਾ ਕਿਸ ਟਾਈਪ ਦਾ ਖੰਭਾ ਸੀ ਇਹ?
ਇਹ ਲਾਈਟਾਂ ਦਾ ਖੰਭਾ ਜੀ ਬਹੁਤ ਹੈਵੀ ਹੈ ਜੀ।
ਬਿਜਲੀ ਬਿਜਲੀ ਵਾਲਾ?
ਹਾਂਜੀ ਹਾਂਜੀ, ਕਾਰਪੋਰੇਸ਼ਨ ਦਾ ਜੀ।
ਤਾਰ ਸਪਲਾਈ ਚੱਲ ਰਹੀ ਸੀ ਆਲਰੇਡੀ ਉਸ ਟਾਈਮ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਚੱਲ ਰਹੀ ਸੀ ਜੀ।
ਜਦ ਹੋਈ ਘਟਨਾ?
ਸੋ ਇਹਦੇ ਅ, ਗਲਤੀ ਕਿਹਦੀ ਲੱਗਦੀ ਹੈਗੀ ਤੁਹਾਨੂੰ?
ਹਾਂਜੀ ਹਾਂਜੀ। ਇਹ ਕਾਰਪੋਰੇਸ਼ਨ ਦੀ ਹੈ ਜੀ।
ਗਲਤੀ ਕਿਹਦੀ ਮੰਨਦੇ ਹੋ?
ਇੱਕਦਮ ਆਵਾਜ਼ ਆਈ ਭਾਜੀ ਸਾਨੂੰ ਜੀ, ਤੇ ਅਸੀਂ ਅੰਦਰ ਜਾ ਕੇ ਦੇਖਿਆ ਅਵਿਨਾਸ਼ ਜੀ ਉੱਥੇ ਮੌਕੇ ਤੇ।
ਅੱਛਾ, ਫਿਰ ਤੁਸੀਂ ਕਿਵੇਂ ਲੈ ਕੇ ਗਏ ਅਵਿਨਾਸ਼ ਕੰਬੋਜ ਨੂੰ?
ਮੋਟਰਸਾਈਕਲ ਤੇ ਲੈ ਗਏ ਜੀ ਅਸੀਂ।
ਤੇ ਫਿਰ ਡਾਕਟਰ ਨੇ ਚੈੱਕਅਪ ਕਰਿਆ ਸੀਗਾ?
ਹਾਂਜੀ ਹਾਂਜੀ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਕਿਹੜੇ ਹਸਪੀਟਲ 'ਚ?
ਐਮਰਜੈਂਸੀ ਰਜਿੰਦਰਾ ਹਸਪੀਟਲ ਜੀ।
ਤੇ ਹੁਣ ਡਾਕਟਰ ਨੇ ਕੀ ਕਿਹਾ?
ਜਵਾਬ ਦੇ ਦਿੱਤਾ ਜੀ, ਕਹਿੰਦੇ ਨਹੀਂ।
ਮੌਤ ਹੋ ਗਈ ਉਹਨਾਂ ਦੀ?
ਹਾਂਜੀ ਹਾਂਜੀ
ਯਾਨੀ ਹਸਪੀਟਲ ਜਾਂਦੇ ਜਾਂਦੇ ਮੌਤ ਹੋ ਗਈ ਸੀ ਉਹਨਾਂ ਦੀ?
ਹਾਂਜੀ ਹਾਂਜੀ।
ਆ ਆਰੀਆ ਸਮਾਜ ਚੌਂਕ ਪਾਰਕ ਹੈ ਜੀ, ਟੈਂਕੀ ਵਾਲਾ ਪਾਰਕ ਦੇ ਵਿੱਚ ਅਵਿਨਾਸ਼ ਕੰਬੋਜ ਜੀ ਹੈ, ਇੱਧਰ ਸਾਹਮਣੇ ਭਾਜੀ ਰਹਿੰਦੇ ਆ, ਅੱਗੇ ਵੀ ਸਾਨੂੰ ਜਾਣਦੇ ਹੀ ਆ ਮਤਲਬ।
ਹੂੰ ਹੂੰ ਹੂੰ
ਉਹ ਆਏ ਸੀਗੇ ਇੱਕਦਮ ਕਵਰੇਜ ਕਰਨ, ਹਲੇ ਵੀਡੀਓ ਬਣਾਉਣੀ ਚਾਲੂ ਹੀ ਕੀਤੀ ਸੀ, ਇੰਨੀ ਵਿੱਚ ਖੰਭਾ ਉੱਪਰ ਗਿਰ ਗਿਆ ਉਹਨਾਂ ਦੇ, ਇੱਕੋਦਮ ਪਿੱਠ ਭਾਰ ਐਵੇਂ ਫੋਲਡ ਹੋ ਗਏ ਉਹ।
ਹੂੰ ਹੂੰ ਹੂੰ
ਤੇ ਅਸੀਂ ਚੀਕਾਂ ਚੁੱਕਾਂ ਮਾਰੀਆਂ ਬਾਈ ਉਹਨਾਂ ਨੂੰ ਬੁਲਾਇਆ, ਬਾਹਰ ਖੜੇ ਸੀ ਇਹ, ਇਹ ਫਟਾਫਟ ਆਏ ਭੱਜੇ ਭੱਜੇ।
ਹੂੰ
ਅਸੀਂ ਇੱਕੋਦਮ ਬਹੁਤ ਜ਼ੋਰ ਲਾਇਆ ਪਰ ਖੰਭਾ ਚੱਕਿਆ ਨਹੀਂ ਗਿਆ, ਤੇ ਅਸੀਂ ਕਿਸੇ ਤਰ੍ਹਾਂ ਨੀਚੋਂ ਕੱਢ ਕਢਾ ਕੇ ਬਾਈਕ, ਕੋਈ ਵਹੀਕਲ ਮਿਲਿਆ ਨਹੀਂ, ਬਾਈਕ ਤੇ ਹੀ ਅਸੀਂ ਰਜਿੰਦਰਾ ਹਸਪੀਟਲ ਲੈ ਗਏ।
ਹੂੰ
ਉੱਥੇ ਜਾਂਦੇ ਡਾਕਟਰਾਂ ਨੇ ਚੈੱਕ ਕੀਤਾ, ਈ ਸੀ ਜੀ ਵਗੈਰਾ ਕੀਤੀ, ਤੇ ਉਹ ਕਹਿੰਦੇ ਕਿ ਇਹਨਾਂ ਦੀ ਡੈਥ ਹੋ ਚੁੱਕੀ।
ਤੁਸੀਂ ਮੌਜੂਦ ਸੀ ਮੌਕੇ
ਹਾਂਜੀ,
ਮੌ- ਮੌਕੇ ਤੇ
ਤੇ?
ਮੌਕੇ ਤੇ ਮੌਜੂਦ ਸੀ ਜੀ।
ਸੀਗੇ ਤੁਸੀਂ? ਸੋ ਕ- ਕ- ਕਿਸ ਤਰ੍ਹਾਂ ਅ, ਦੇਖਦੇ ਹੋ, ਕਿਹਦੀ ਨਲਾਇਕੀ ਕਿਹਦੀ ਇਹ ਲੱਗਦੀ ਹੈਗੀ ਹੈ? ਖੰਭਾ ਕਿਹਦਾ ਸੀਗਾ ਕਾਰਪੋਰੇਸ਼ਨ?
ਸਰ, ਕਾਰਪੋਰੇਸ਼ਨ ਦਾ ਖੰਭਾ ਸੀਗਾ। ਕਾਰਪੋਰੇਸ਼ਨ ਦੇਖੋ ਚੈੱਕ ਵੀ ਨਹੀਂ ਕਰਨ ਆਇਆ ਕੋਈ ਅੱਜ ਤੱਕ। ਜੇ ਚੈੱਕ ਕਰਦੇ ਘੱਟੋ ਘੱਟ ਕੋਈ ਸਪੋਰਟ ਹੁੰਦੀ, ਸ਼ਾਇਦ ਖੰਭਾ ਨਾ ਗਿਰਦਾ।
ਹੂੰ
ਆਹ ਦੇਖੋ, ਆਹ ਬਿਜਲੀ ਬੋਰਡ ਦਾ ਖੰਭਾ ਹੈ, ਇਹ ਵੀ ਗਿਰਨ ਵਾਲਾ, ਚੈੱਕ ਕਰ ਲਓ ਇਹਨੂੰ ਹੁਣ ਵੀ।
ਹੂੰ
ਇਹ ਵੀ ਗਿਰਨ ਵਾਲਾ ਖੰਭਾ ਜੀ, ਉਹਦੇ ਨਾਲ ਹਾਦਸਾ ਹੋ ਗਿਆ, ਇਹਦੇ ਨਾਲ ਹੋਣ ਵਾਲਾ।
ਠੀਕ ਹੈ।
ਦੇਖੋ ਤੁਸੀਂ ਸਾਰੇ ਇੱਥੇ।
ਕਿਹਦੀ ਨਲਾਇਕੀ ਕਿਹਦੀ ਸਮਝਦੇ ਹੋ ਇਹ ਜਿਹੜਾ ਹੈਗਾ?
ਇਹ ਬਿਜਲੀ ਬੋਰਡ ਕਾਰਪੋਰੇਸ਼ਨ ਦੋਨਾਂ ਦੀ ਨਲਾਇਕੀ ਹੈ ਜੀ।
ਹਾਂ, ਸੋ ਪ- ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹ ਅਪੀਲ ਕਰਦੇ ਹਾਂ ਜੀ, ਜੋ ਵੀ ਸਾਡੇ ਭਰਾ ਲਈ ਹੁਣ ਉਹ ਤਾਂ ਹੈ ਖ- ਰਿਹਾ ਨਹੀਂ, ਚਲੋ ਪਰਮਾਤਮਾ ਹੁਣ।
ਨਹੀਂ, ਜਦ ਸਾਥ ਚੱਲ ਰਹੇ ਸੀ, ਜਦ ਇੱਥੇ ਉਹਦੇ ਸੀ ਉਹਨਾਂ ਦੇ ਅਵਿਨਾਸ਼ ਕੰਬੋਜ ਜੀ ਦੇ ਸਾਥ ਚੱਲ ਰਹੇ ਸੀ,
ਜਦੋਂ ਤੁਸੀਂ ਲੈ ਕੇ ਗਏ ਹੋ ਉਹਦਾ?
ਹਾਂਜੀ, ਉਦੋਂ ਚ ਸਾਹ ਚੱਲ ਰਹੇ ਸੀਗੇ, ਜਾਂਦੇ ਜਾਂਦੇ ਸਾਹ ਉਹਨਾਂ ਦੇ।
ਕੁਝ ਗੱਲਬਾਤ ਹੋਈ ਸੀ ਤੁਹਾਡੇ ਨਾਲ ਅਵਿਨਾਸ਼ ਕੰਬੋਜ?
ਨਹੀਂ ਨਹੀਂ, ਆਵਾਜ਼ ਕੁਛ ਵੀ ਨਹੀਂ ਆਈ, ਸਾਹ ਆਏ, ਮਤਲਬ ਸਾਹ ਹਲਕਾ ਫੁਲਕਾ ਸੀ, ਮਤਲਬ ਇੱਥੇ ਹੀ ਮੌਕੇ ਤੇ ਹੀ ਸੀਗਾ।
ਸੱਟਾਂ ਦੀ ਗੱਲ ਕਰੀਏ, ਕਿੱਥੇ ਵੱਜਿਆ ਮੇਨ?
ਸੱਟ ਸਰ ਸਿਰ ਤੇ ਵੱਜ ਕੇ ਉਰੇ ਖੰਭਾ ਬੈਂਡ ਹੋ ਗਿਆ ਪੂਰਾ, ਉਰੇ ਬੋਝ ਪਿਆ ਐਵੇਂ ਐਵੇਂ ਅੱਗੇ ਮੂੰਹ ਪਾਸੇ ਹੀ, ਮੂੰਹ ਨੀਚੇ ਲੱਗ ਗਿਆ ਸੀ ਜ਼ਮੀਨ ਤੇ, ਐਵੇਂ ਲੱਤਾਂ ਫੋਲਡ ਹੋ ਗਿਆ ਸੀ ਨੀਚੇ ਪੈਰਾਂ ਪਾ।
ਪੁੱਠੇ ਪਾਸੇ ਗਿਰੇ? ਮੀਂਹ ਵੀ ਪਿਆ ਸੀ?
ਹਾਂਜੀ ਹਾਂਜੀ, ਮੀਂਹ ਵੀ ਪੈ ਰਿਹਾ ਸੀ ਸਰ।
ਮੀਂਹ ਵਗੈਰਾ ਵੀ ਪਿਆ ਸੀ?